ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਅੱਜ ਮੈਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨੀ ਦੱਸਣ ਲੱਗੀ ਹਾਂ, ਉਹ ਵੀ 23 ਬ੍ਰੈਸਟ ਵਾਲਿਆਂ ਦੀ ਆਪਾਂ ਕਟਿੰਗ ਕਰਾਂਗੇ। ਤੁਸੀਂ ਉਹ ਚੀਜ਼ ਦੇ ਵਿੱਚ ਉਹ ਚੀਜ਼ ਦੇਖਣੀ ਆ, ਤੁਸੀਂ ਇਹਦੇ ਵਿੱਚ ਇਹ ਚੀਜ਼ ਦੇਖਣੀ ਵੀ ਆਪਾਂ ਪਰਫੈਕਟ ਜਦੋਂ ਆਪਾਂ ਕਟਿੰਗ ਕਰਦੇ ਹਾਂ। ਮੇਰੇ ਕੋਲੇ ਸਵਾਲ ਸੀ ਭੈਣਾਂ ਦੇ ਵੀ ਸਾਡੀ ਲਾਈਨਿੰਗ ਘੱਟ ਜਾਂਦੀ ਹੈ, ਕੱਪੜਾ ਸਾਡਾ ਵੱਧ ਜਾਂਦਾ, ਉਹ ਕਿਉਂ ਵੱਧ ਜਾਂਦਾ? ਠੀਕ ਹੈ, ਪਹਿਲਾ ਰੀਜ਼ਨ ਉਹਦਾ ਕੀ ਹੁੰਦਾ ਉਹ ਮੈਂ ਤੁਹਾਨੂੰ ਅੱਗੇ ਦੱਸਣ ਲੱਗੀ ਹਾਂ, ਤੇ ਦੂਸਰਾ ਕੀ ਹੁੰਦਾ ਇਹ ਸਾਰੇ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੱਸੂਗੀ। ਜੇ ਫਿਰ ਵੀ ਤੁਹਾਡੇ ਕੋਲ ਇਹ ਰਹਿੰਦੀ ਆ ਹਨਾ, ਤਾਂ ਫਿਰ ਇਹਦਾ ਕੋਈ ਹੱਲ ਨਹੀਂ, ਫਿਰ ਰੀਜ਼ਨ ਹੀ ਤੁਹਾਡੇ ਦਿਮਾਗ ਦੇ ਵਿੱਚ ਆ ਹਨਾ। ਪਰ ਕਈ ਵਾਰ ਕੀ ਹੁੰਦਾ, ਆਪਾਂ ਸਹੀ ਕਰ ਰਹੇ ਹੁੰਦੇ ਹਾਂ, ਐਂਡ ਤੇ ਆ ਕੇ ਉਹ ਰਹਿ ਜਾਂਦੀ ਆ ਹਨਾ। ਉਹ ਸ਼ਾਇਦ ਮੇਰੇ ਕੋਲ ਇੱਕ ਕਲਿੱਪ ਪਿਆ ਹੋਊਗਾ, ਮੈਨੂੰ ਕਿਸੇ ਭੈਣ ਨੇ ਭੇਜਿਆ ਸੀਗਾ ਵੀ ਸਾਡੇ ਕੋਲ ਇੱਦਾਂ ਪ੍ਰੋਬਲਮ ਰਹਿੰਦੀ ਆ। ਤਾਂ ਨਹੀਂ ਭੈਣੇ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਰਹਿੰਦੀ, ਪਰ ਫਿਰ ਵੀ ਜੇ ਤੁਹਾਡੇ ਕੋਲ ਰਹਿੰਦੀ ਆ ਤੁਸੀਂ ਆਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਣਾ। ਇਹਦੀ ਆਪਾਂ ਨਾ ਲਾਈਨਿੰਗ ਵਾਲੀ ਕਮੀਜ਼ ਦੀ ਕਟਿੰਗ ਤਾਂ ਮੈਂ ਤੁਹਾਨੂੰ ਬਹੁਤ ਵਾਰ ਦਿਖਾਈ ਹੈ, ਸਟਿਚਿੰਗ ਵੀ ਦਿਖਾਈ ਹੈ ਹਨਾ, ਬਟ ਅੱਜ ਮੈਂ ਸਪੈਸ਼ਲ ਹੀ ਸਟਿਚਿੰਗ ਦਿਖਾਉਣ ਲੱਗੀ ਹਾਂ। ਕਟਿੰਗ ਆਪਣੀ ਹੋ ਗਈ ਸੀਗੀ। ਜਿਹੜੇ ਆਪਣੇ ਕੋਲ ਮਹਿੰਗੇ ਸੂਟ ਹੁੰਦੇ ਆ ਵਰਕ ਵਾਲੇ, ਉਹਨਾਂ ਨਾਲ ਆਪਾਂ ਲਾਈਨਿੰਗ ਕਿਵੇਂ ਅਟੈਚ ਕਰਨੀ ਹੁੰਦੀ ਹੈ ਹਨਾ। ਆਹ ਦੇਖੋ, ਕਰੀਜ ਇਹਦੇ ਉੱਪਰ ਆਪਣੀ ਬਣੀ ਹੋਈ ਸੀਗੀ ਕਮੀਜ਼ ਦੇ ਉੱਪਰ, ਇਹ ਹੈਗਾ ਬਰੋਕਟ ਦਾ ਕਮੀਜ਼। ਆਹ ਦੇਖੋ, ਕਰੀਜ ਇਹਦੇ ਉੱਪਰ ਬਣੀ ਹੋਈ ਹੈ, ਇਹਦੇ ਉੱਪਰ ਵੀ ਕਰੀਜ ਬਣੀ ਹੋਈ ਹੈ। ਤੇ ਆਪਾਂ ਹੁਣ ਕੀ ਕਰਨਾ, ਪਹਿਲਾਂ ਇਹਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਵਿਛਾ ਲੈਣਾ। ਪੂਰੀ ਚੰਗੀ ਤਰ੍ਹਾਂ ਆਪਾਂ ਇਹਨੂੰ ਵਿਛਾ ਕੇ ਫਿਰ ਜਿਹੜੇ ਪਾਸੇ ਆਪਾਂ ਪਲੇਟਾਂ ਦੇ ਨਿਸ਼ਾਨ ਰੱਖੇ ਸੀਗੇ, ਲਾਏ ਸੀ, ਉਹਨੂੰ ਇਹਦੇ ਉੱਪਰ ਆਪਾਂ ਰੱਖ ਲੈਣਾ, ਠੀਕ ਹੈ। ਵੈਸੇ ਇਹਦੇ ਨੀਚੇ ਆਪਾਂ ਜੇ ਟਾਪਟਾ ਲਾਉਂਦੇ ਤਾਂ ਬੈਸਟ ਸੀ, ਬਟ ਕਸਟਮਰ the demand C we cotton ਹੀ ਚਾਹੀਦੀ ਹੈ, ਕਿਉਂਕਿ ਕਾਟਨ ਆਪਾਂ ਨੂੰ ਪੈਂਦੀ ਹੈ ਸਸਤੀ। ਆਹ ਦੇਖੋ, ਪੂਰੀ ਚੰਗੀ ਤਰ੍ਹਾਂ ਇੱਥੇ ਆਪਾਂ ਵਿਛਾ ਲੈਣਾ ਤੇ ਸੂਈ 'ਚ ਆਪਾਂ ਧਾਗਾ ਪਾ ਲੈਣਾ। ਧਾਗਾ ਪਾ ਕੇ ਪਹਿਲਾਂ ਆਪਾਂ ਕੀ ਕਰਨਾ ਜੀ, ਸਾਰਿਆਂ ਤੋਂ ਪਹਿਲਾਂ ਆਪਣਾ ਸਟੈਪ ਹੈਗਾ ਵੀ ਆਪਾਂ ਇੱਥੋਂ ਲਾਉਣਾ, ਕੱਚਾ ਕਰਨਾ, ਇੱਥੋਂ ਤੱਕ ਹੀ ਕਰਨਾ, ਪਲੇਟਾਂ ਤੱਕ ਹੀ ਕਰਨਾ ਆਪਾਂ ਕੱਚਾ, ਹੋਰ ਨਹੀਂ ਕੱਚਾ ਕਰਨਾ, ਠੀਕ ਹੈ। ਆਪਣੀ ਕਰੀਜ਼ ਨਾਲ ਕਰੀਜ਼ ਮਿਲੀ ਹੋਈ ਹੈ, ਬਸ ਇਹ ਚੀਜ਼ ਦਾ ਧਿਆਨ ਰੱਖਿਓ। ਵੈਸੇ ਇਹ 'ਚ ਆਪਾਂ ਰਿਵਰਸੀਬਲ ਟੇਪ ਵੀ ਲਾ ਸਕਦੇ ਹਾਂ, ਬਟ ਉਹ ਯਾਰ ਕੰਜਰਖਾਨਾ ਜਿਹਾ ਬਹੁਤ ਜ਼ਿਆਦਾ ਕਰਨਾ ਪੈਂਦਾ, ਤਾਂ ਕਰਕੇ ਮੈਨੂੰ ਐ ਹੁੰਦਾ ਵੀ ਇਹ ਤਾਂ ਸੂਈ ਧਾਗੇ ਨਾਲ ਕੱਚਾ ਕਰ ਲਵੋ। ਪਹਿਲਾਂ ਆਪਾਂ ਇੱਥੋਂ ਕੱਚਾ ਕਰਨਾ ਇੰਨਾ ਕੁ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦੀ ਹਾਂ, ਵੀਡੀਓ ਦੇ ਨਾਲ ਨਾਲ ਜੁੜੇ ਰਹੋ। ਫਿਰ ਤੁਸੀਂ ਮੈਨੂੰ ਕਹੀ ਜਾਂਦੇ ਹੁੰਦੇ ਵੀ ਸਾਨੂੰ ਆਹ ਨਹੀਂ ਸਮਝ ਲੱਗੀ, ਤੁਸੀਂ ਇੱਕ ਵਾਰ ਦੇਖਿਆ ਕਰੋ, ਕਿਉਂਕਿ ਮੈਂ ਸਾਰਾ ਕਲੀਅਰ ਕਰਦੀ ਹੁੰਦੀ ਹਾਂ। ਆ ਦੇਖੋ, ਇਹ ਕੱਚਾ ਸਿਰਫ ਆਪਾਂ ਪਲੇਟਾਂ ਤੱਕ ਹੀ ਕਰਨਾ ਹੁੰਦਾ। ਕਿਉਂ ਕਰਨਾ ਹੁੰਦਾ ਉਹ ਵੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ।
ਆਹ ਦੇਖੋ, ਹੁਣ ਇਹਦਾ ਹੋ ਗਿਆ ਆਪਣਾ ਸੈਂਟਰ, ਠੀਕ ਹੈ। ਹੁਣ ਆਪਾਂ ਸਾਰੀਆਂ ਆਹ ਸਾਈਡਾਂ ਤੋਂ ਕੱਚਾ ਕਰ ਲਵਾਂਗੇ ਇੱਥੋਂ ਤੱਕ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇੱਥੋਂ ਲੱਗਣਾ, ਆਹ ਵਾਲੀ ਸੀਨ ਕੱਚੀ ਕਰਨੀ, ਫਿਰ ਉਸ ਤੋਂ ਬਾਅਦ ਆਪਾਂ ਪਲੇਟਾਂ, ਮੈਂ ਪਹਿਲਾਂ ਕਰਕੇ ਦਿਖਾ ਦੇਵਾਂ। ਇੱਕ ਤਾਂ ਧਾਗੇ ਦੀ ਗੰਢ ਕਿਹੜਾ ਪੈਂਦੀ ਆ। ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਨਾਲ ਨਾਲ ਸਾਰੇ ਕੱਚਾ ਕਰੀ ਜਾਣਾ। ਇਹਦੇ ਨਾਲ ਫਿਨਿਸ਼ਿੰਗ ਆਊਗੀ ਨਾ ਜਿਹੜੀ, ਉਹ ਤੁਸੀਂ ਦੇਖਦੇ ਹੀ ਰਹਿ ਜਾਓਗੇ। ਪਲੇਟਾਂ ਆਪਾਂ ਪਲੇਟਾਂ ਤੋਂ ਵੀ ਕੱਚਾ ਕਰ ਲੈਣਾ। ਕੱਚਾ ਕਰਨਾ ਬਹੁਤ ਜ਼ਰੂਰੀ ਆ, ਉਹ ਮੈਂ ਤੁਹਾਨੂੰ ਦੱਸਦੀ ਆ ਵੀ ਕਿਵੇਂ ਕੱਚਾ ਕਰਨਾ ਜ਼ਰੂਰੀ ਹੈ। ਮੈਂ ਪਲੇਟ ਤੇ ਪੱਕਾ ਲਾ ਦਾਂ ਇੱਕ ਵਾਰ। ਬਸ ਇੱਕ ਦੋ ਟਾਂਕੇ ਲੱਗਦੇ ਆ ਕਿ ਆਪਾਂ ਨੂੰ ਨਾ ਅਟੈਚ ਕਰਨ ਵੇਲੇ ਥੋੜੀ ਤਕਲੀਫ ਆਉਂਦੀ ਹੈ, ਬਟ ਉਸ ਤੋਂ ਬਾਅਦ ਬਹੁਤ ਸੌਖਾ ਸਟਿਚ ਹੋ ਜਾਂਦਾ ਇਹ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਪਲੇਟਾਂ ਤੇ ਤੁਸੀਂ ਜਦੋਂ ਆਪਾਂ ਉਹ ਕਰਦੇ ਆ ਨਾ ਐਂਡ ਵਾਲਾ ਟਾਂਕਾ, ਉੱਥੇ ਗੰਢ ਲਾ ਦਿਆ ਕਰੋ, ਕਿਉਂਕਿ ਪਲੇਟਾਂ ਆਪਣੀਆਂ ਨਿਕਲਣੀਆਂ ਨਹੀਂ ਚਾਹੀਦੀਆਂ ਹੁੰਦੀਆਂ। ਚੱਕ ਇੱਥੇ ਹੀ ਰਹਿ ਜਾ। ਆਹ ਦੇਖੋ, ਹੁਣ ਆਪਣਾ ਇੱਥੇ ਵੀ ਸੈਂਟਰ 'ਚ ਵੀ ਆਪਾਂ ਕੱਚਾ ਕੀਤਾ, ਪਲੇਟ ਤੇ ਵੀ ਕੱਚਾ ਕੀਤਾ, ਠੀਕ ਹੈ। ਜਦੋਂ ਹੁਣ ਆਪਾਂ ਇਹਨੂੰ ਸੀਨ ਪਲੇਟ ਪਾਵਾਂਗੇ, ਮਤਲਬ ਕਿ ਐਦਾਂ ਪਲੇਟ ਪਾਵਾਂਗੇ, ਕੱਪੜਾ ਦੋਨੇ ਸਾਈਡੋਂ ਬਰੋਬਰ ਆਊਗਾ, ਲਾਈਨਿੰਗ ਦਾ ਵੀ ਤੇ ਆਪਣੇ ਮੇਨ ਫੈਬਰਿਕ ਦਾ ਵੀ, ਠੀਕ ਹੈ। ਹੁਣ ਕੀ ਕਰਨਾ ਆਪਾਂ, ਕਈ ਭੈਣਾਂ ਕੀ ਕਰਦੀਆਂ ਨੇ, ਇੱਥੋਂ ਸੈਂਟਰ ਚੋਂ ਕੱਚਾ ਕਰਦੀਆਂ ਨੇ, ਉਸ ਤੋਂ ਬਾਅਦ ਆਹ ਪਲੇਟਾਂ ਕੱਚੀਆਂ ਨਹੀਂ ਕਰਦੀਆਂ। ਉਹ ਕੀ ਕਰਨਗੀਆਂ, ਅਸੀਂ ਖਣੀ ਬਹੁਤ ਜ਼ਿਆਦਾ ਹੀ ਹਾਈ ਫਾਈ ਟੇਲਰ ਆ, ਅਸੀਂ ਬੜੇ ਟ੍ਰੈਂਡਿੰਗ 'ਚ ਆ, ਮੇਰੇ ਕੋਲ ਵੀ ਹੈਗੀਆਂ ਨੇ ਇੱਕ ਦੋ, ਇੱਥੋਂ ਐਂ ਚੱਕ ਕੇ ਐਂ ਕਰਕੇ ਪਲੇਟ ਪਾ ਲੈਂਦੀਆਂ ਨੇ, ਠੀਕ ਹੈ। ਕਈ ਵਾਰ ਤਾਂ ਆਹ ਕੱਪੜਾ ਇੱਧਰ ਆ ਜਾਂਦਾ ਇੱਥੋਂ ਇੰਨਾ, ਤੇ ਕਈ ਵਾਰ ਆਹ ਕੱਪੜਾ ਇੱਧਰ ਵਗ ਜਾਂਦਾ, ਪਲੇਟ ਹੋ ਜਾਂਦੀ ਆਪਣੀ ਕਾਣੀ। ਪਲੇਟ ਜਦੋਂ ਇੱਕ ਵਾਰ ਕਾਣੀ ਹੋ ਗਈ ਤਾਂ ਫਿਰ ਸੂਟ ਦੀ ਆਪਣੇ ਦੀ ਸਾਰੀ ਦੇ ਹੀ ਜਖਣਾ ਵੱਢੀ ਜਾਂਦੀ ਆ। 1% ਵੀ ਫਿਰ ਉਹ ਆਪਣਾ ਜਿਹੜਾ ਸੂਟ ਆ ਉਹ ਵਧੀਆ ਫਿਟਿੰਗ 'ਚ, ਫਿਟਿੰਗ ਤਾਂ ਦੂਰ ਦੀ ਗਈ ਗੱਲ, ਪਾਇਆ ਵੀ ਨਹੀਂ ਸੋਹਣਾ ਲੱਗਦਾ, ਉਹ ਬਹੁਤ ਜਲੂਸ ਨਿਕਲ ਜਾਂਦਾ ਉਸ ਕੱਪੜੇ ਦਾ, ਹਨਾ। ਤੇ ਹੁਣ ਸਾਈਡ ਵਾਲੀਆਂ ਪਲੇਟਾਂ ਕੱਚੀਆਂ ਕਰ ਲਵਾਂਗੇ। ਇੱਕ ਤਾਂ ਜੀਭ ਤੇ ਕੱਚਾ ਪੱਕਾ ਹੀ ਚੜਿਆ ਰਹਿੰਦਾ 24 ਘੰਟੇ। ਇਹਦੇ ਨਾਲ ਆਪਣੀ ਜਿਹੜੀ ਫਿਟਿੰਗ ਆ ਬਹੁਤ ਸੋਹਣੀ ਬਣਦੀ ਹੈ ਤੇ ਸਟਿਚ ਕਰਨ ਵੇਲੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ। ਕੋਈ ਨਹੀਂ, 10-5 ਮਿੰਟ ਵੱਧ ਲੱਗ ਜਾਂਦੇ ਆ, ਐਵੇਂ ਅੱਗ ਅੱਗ ਨਾ ਬਾਹਲੀ ਕਰਿਆ ਕਰੋ। ਐਦਾਂ ਹੋ ਗਿਆ, ਇੱਥੇ ਜਾ ਕੇ ਮਾੜਾ ਜਿਹਾ ਨਾ ਬੰਨ ਜਿਹਾ ਲਾ ਲਓ ਵੀ ਜਿਹੜੀ ਪਲੇਟ ਆ ਉਹ ਖੁੱਲੇ ਨਾ ਇੱਥੋਂ, ਹਨਾ। ਆਈਂ ਆਪਾਂ ਜਿਹੜੀ ਆਪਣੀ ਬੱਖੀ ਵਾਲੀ ਪਲੇਟ ਹੁੰਦੀ ਹੈ ਉਹਨੂੰ ਆਪਾਂ ਪੱਕੀ ਕਰ ਲੈਣਾ। ਸੂਈਆਂ ਦੇ ਮੂੰਹ ਭੁਰੇ ਹੋਏ ਆ, ਸੂਈਆਂ ਜਮਾਂ ਹੀ ਬੇਕਾਰ ਨੇ।
ਇੱਕ ਮੈਨੂੰ ਧਾਗਾ ਪਾਉਣ ਦੀ ਘੋਲ ਹੋ ਜਾਂਦੀ, ਮੈਂ ਕਿਹੜੇ ਵੱਡਾ ਸਾਰਾ ਧਾਗਾ ਪਾ ਕੇ ਰੱਖ ਲਿਆ। ਬਸ ਐਂ ਭੈਣੋ ਆਪਾਂ ਸਾਰੀ ਜਿਹੜੀ ਲਾਈਨਿੰਗ ਆਪਾਂ ਅਟੈਚ ਕਰ ਲੈਣੀ ਆ, ਹਨਾ। ਤੇ ਜਿਹੜੀਆਂ ਭੈਣਾਂ ਨਵਾਂ ਕੰਮ ਸਟਾਰਟ ਕਰਦੀਆਂ ਨੇ, ਹਨਾ, ਉਹਨਾਂ ਨੂੰ ਥੋੜੀ ਜਿਹੀ ਔਖੀ ਲੱਗਦੀ ਹੈ। ਮੇਰੇ ਕੋਲੇ ਬਹੁਤ ਸਾਰੇ ਫੋਨ ਆਉਂਦੇ ਆ ਜਿਹੜੇ ਕਹਿੰਦੇ ਆ ਵੀ ਸਾਨੂੰ ਲਾਈਨਿੰਗ ਵਾਲੇ ਸੂਟ ਨਹੀਂ ਆਉਂਦੇ, ਜਾਂ ਕਹਿੰਦੇ ਆ ਵੀ ਲਾਈਨਿੰਗ ਲਾਉਣੇ ਆ ਪ੍ਰੋਬਲਮ ਆਉਂਦੀ ਹੈ। ਤਾਂ ਆਹ ਵੀਡੀਓ ਦੇਖ ਕੇ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਤੇ ਹੁਣ ਆਪਾਂ ਕੀ ਕਰਨਾ ਜੀ, ਆ ਦੇਖੋ ਇੱਕ ਪਾਸਾ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੂਸਰਾ ਪਾਸਾ ਰੱਖਣਾ, ਰੱਖਣਾ ਨਹੀਂ, ਰੱਖਾਂਗੇ ਆਪਾਂ ਇਦਾਂ ਹੀ। ਦੂਸਰੇ ਪਾਸੇ ਤੋਂ ਆਪਾਂ ਇਹਨੂੰ ਇੱਥੋਂ ਕਰਕੇ ਐਵੇਂ ਇਹਦੇ ਵਿੱਚ ਹੈਗਾ ਵਰਕ ਹੈ, ਇਹਦੇ ਵਿੱਚ ਹੈਂਡ ਵਰਕ ਹੈ, ਇਹਦੇ ਉੱਪਰ ਮੋਤੀ ਸਿੱਪੀ ਸਿਤਾਰੇ ਪਤਾ ਨਹੀਂ ਕੀ ਕੀ ਲੱਗੇ ਹੋਏ ਆ। ਐਦਾਂ ਕਰਦੇ ਹੋਏ ਆਪਾਂ ਇਹਨੂੰ ਪਹਿਲਾਂ ਇਹਦੇ ਆਪਾਂ ਸਾਈਡ ਤੇ ਲਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦੇ 'ਚ ਕੀ ਹੁੰਦਾ ਕਿ ਜਦੋਂ ਆਪਣੇ ਗਲੇ ਦੀ ਚੌੜਾਈ ਘੱਟ ਹੁੰਦੀ ਹੈ, ਉੱਪਰੋਂ ਬਹੁਤ ਜ਼ਿਆਦਾ ਹੁੰਦੀ ਹੈ, ਹਨਾ। ਉੱਪਰੋਂ ਹੁਣ ਮੈਂ ਤੁਹਾਨੂੰ ਦੱਸਾਂ ਸਹੀ ਤਰੀਕੇ ਨਾਲ ਕਿੰਨੀ ਆਪਣੀ ਆ ਰਹੀ ਹੈ 7, ਜਿਵੇਂ ਕਿ ਆਪਾਂ ਨੂੰ ਚਾਹੀਦੀ ਹੈ 5 ਇੰਚ ਚੌੜਾਈ, ਇਹ ਆਪਣੇ ਕੋਲ 2 ਇੰਚ ਕੱਪੜਾ ਫਾਲਤੂ ਹੋ ਗਿਆ। ਇਹਨੂੰ ਆਪਾਂ ਸੈੱਟ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਆ। ਤੇ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਫੇਰ ਹੀ ਤੁਹਾਨੂੰ ਸਮਝ ਆਉਣਾ ਹੁੰਦਾ, ਹਨਾ, ਵੀ ਮੈਂ ਤੁਹਾਨੂੰ ਕੀ ਸਮਝਾਉਣਾ ਚਾਹ ਰਹੀ ਹਾਂ ਤੇ ਕੀ ਸਮਝਾ ਰਹੀ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਮਸ਼ੀਨ ਤੇ, ਫਿਰ ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਮੈਂ ਕੀ ਕਰ। ਹਾਂਜੀ, ਆ ਦੇਖੋ ਹੁਣ ਜਿਵੇਂ ਆਪਾਂ ਕਿਹਾ ਸੀ ਨਾ ਵੀ ਆਪਾਂ ਗਲੇ ਦੀ ਚੌੜਾਈ ਘਟਾਵਾਂਗੇ, ਹਨਾ, ਗਲੇ ਦੀ ਚੌੜਾਈ ਆਪਾਂ ਕਿਵੇਂ ਘਟਾਵਾਂਗੇ। ਦੇਖੋ 7 ਆ ਗਿਆ ਇੱਧਰ, ਆਪਾਂ ਨੂੰ ਚਾਹੀਦਾ 2.5 ਇੱਧਰੋਂ ਤੇ 2.5 ਹੀ ਇੱਧਰੋਂ। ਆਪਾਂ ਇਹਦੇ ਵਿੱਚ 2.5 2.5 ਇੰਚ ਦੇ ਨਿਸ਼ਾਨ ਲਾ ਲਵਾਂਗੇ ਸੈਂਟਰ ਕਰਕੇ ਇਹਦਾ ਇੱਥੋਂ ਨਿਸ਼ਾਨ, ਵੈਸੇ ਪੁੱਠੇ ਪਾਸੇ ਵੀ ਲਾ ਸਕਦੇ ਹੋ ਤੁਸੀਂ। ਤੇ ਆਪਾਂ ਕੀ ਕਰਨਾ, ਐਦਾਂ ਰੱਖਣਾ, ਚਾਹੇ ਤੁਸੀਂ ਪੁੱਠੇ ਪਾਸੋਂ ਸੀਨ ਲਾ ਲਓ, ਚਾਹੇ ਤੁਸੀਂ ਸਿੱਧੇ ਪਾਸੋਂ ਸੀਨ ਲਾ ਲਓ, ਠੀਕ ਹੈ। ਸੀਨ ਤਾਂ ਕੱਟ ਹੋ ਹੀ ਜਾਣੀ ਹੁੰਦੀ ਹੈ। ਆਪਾਂ ਕੀ ਕਰਾਂਗੇ ਜੀ, ਆਪਾਂ ਸਿੱਧੇ ਪਾਸੇ ਲਾਵਾਂਗੇ, ਪੂਰਾ ਆ ਰਿਹਾ ਹੁਣ ਇਹ 'ਚ। ਤੇ ਸੀਨ ਤੁਸੀਂ ਮੋਟੀ ਰੱਖੋ, ਪਤਲੀ ਰੱਖੋ, ਨੋ ਪ੍ਰੋਬਲਮ, ਠੀਕ ਹੈ। ਉਸ ਤੋਂ ਬਾਅਦ ਇਹਦਾ ਸੈਂਟਰ ਕਰ ਲਵੋ, ਇਦਾਂ ਸੈਂਟਰ ਹੋ ਗਿਆ ਗਲੇ ਦਾ। ਸੀਨ ਉੱਪਰੋਂ ਚੌੜੀ ਲਾਉਣੀ ਆਪਾਂ, ਨੀਚੇ ਆ ਕੇ ਆਪਾਂ ਇਹਦੀ ਇਹ ਬਰੀਕ ਕਰ ਦਾਂਗੇ, ਠੀਕ ਹੈ। ਇਹ ਹੋ ਗਈ ਇੱਕ ਪ੍ਰਕਾਰ ਦੀ ਪਲੇਟ, ਜਿਵੇਂ ਆਪਾਂ ਪਾਉਣੀ ਆ ਨਾ ਪਲੇਟ ਕਮੀਜ਼ ਦੇ ਉੱਪਰ, ਉਦਾਂ ਦੀ ਪਲੇਟ ਹੋ ਗਈ ਇਹ। ਆ ਦੇਖੋ ਆਹ ਪਲੇਟ ਹੋ ਗਈ। ਹੁਣ ਇਹ ਤੇ ਆਪਾਂ ਗਲਾ ਜੜਾਂਗੇ। ਜਦੋਂ ਆਪਾਂ ਗਲਾ ਜੜਾਂਗੇ, ਗਲਾ ਇਹਦਾ ਬਣਿਆ ਹੋਇਆ ਤੇ ਇਹਦੇ ਤੇ ਆਪਾਂ ਬੁਕਰਮ ਨਹੀਂ ਲਾਵਾਂਗੇ, ਆਪਾਂ ਨਾਰਮਲ ਹੀ ਰੱਖਾਂਗੇ ਇਹਨੂੰ, ਕਿਉਂਕਿ ਨਹੀਂ ਤਾਂ ਆਪਾਂ ਪੇਪਰ ਪੇਸਟਿੰਗ ਲਾਉਂਦੇ। ਹੁਣ ਪੇਪਰ ਪੇਸਟਿੰਗ ਸ਼ਾਪ ਤੇ ਆ ਤੇ ਮੈਂ ਘਰ ਆ, ਅੱਜ ਘਰ ਬਣਾ ਰਹੀ ਹਾਂ ਮੈਂ ਇਹ ਸੂਟ। ਆਪਾਂ ਨਾਰਮਲ ਕੱਪੜਾ ਰੱਖ ਕੇ ਕਰਨ ਲੱਗਿਆ ਜੀ। ਆ ਆਪਣੇ ਕੋਲੇ ਹੈਗਾ ਲਾਈਨਿੰਗ ਵਾਲਾ ਕੱਪੜਾ, ਠੀਕ ਹੈ। ਆਪਾਂ ਕੀ ਰੱਖਣਾ, ਇਹਨੂੰ ਆਪਾਂ ਇਦਾਂ ਰੱਖਣਾ। ਵੈਸੇ ਅੱਜ ਮੇਰੇ ਕੋਲ ਦੋ ਮਿਸਟੇਕਾਂ ਹੋ ਗਈਆਂ। ਉਹ ਕੀ ਹੋ ਗਈਆਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ ਅੱਜ ਘਰ ਆ ਤੇ ਮੇਰੇ ਕੋਲੇ ਸਿੰਗਲ ਪੈਰ ਹੈ ਨਹੀਂ ਆ ਮਸ਼ੀਨ ਦਾ।
ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਕੱਪੜਾ ਰੱਖ ਕੇ ਇਹਦੇ ਉੱਪਰ ਆਪਾਂ ਪੇਪਰ ਪੇਸਟਿੰਗ ਵੀ ਲਾ ਸਕਦੇ ਸੀ, ਬਟ ਮੇਰੇ ਕੋਲ ਨਹੀਂ ਹੈਗੀ, ਹਨਾ, ਮੈਂ ਐਵੇਂ ਝੂਠ ਬੋਲਾਂ ਵੀ ਜਾਂ ਮੈਂ ਕਿਉਂ ਨਹੀਂ ਲਾਈ ਇੱਦਾਂ ਦਾ ਕਰਕੇ। ਤੇ ਮੈਂ ਇਹਦੇ ਵਿੱਚ ਹੀ ਬਹੁਤ ਜ਼ਿਆਦਾ ਫਿਨਿਸ਼ਿੰਗ ਦੇਵਾਂਗੀ। ਇਹ ਵੀਡੀਓ ਉਹ ਭੈਣਾਂ ਲਈ ਵੀ ਆ ਜਿਹੜੀਆਂ ਭੈਣਾਂ ਆਪਣੇ ਕੋਲੇ ਕੱਲ ਨੂੰ ਸਿਲਾਈ ਵਾਲੀ ਕਲਾਸ ਲਗਾ ਰਹੀਆਂ ਨੇ, ਕਿਉਂਕਿ ਹੁਣ ਇੱਕ ਵਾਰ ਤੁਸੀਂ ਦੇਖ ਲਿਓ, ਤੁਹਾਨੂੰ ਆਈਡੀਆ ਹੋ ਜਾਣਾ ਵੀ ਆਪਾਂ ਕਿੱਦਾਂ ਕਿੱਦਾਂ ਕੰਮ ਕਰਦੇ ਹਾਂ। ਤੇ ਮੋਤੀ ਮਾਤੀ ਜੇ ਤੇ ਬਹੁਤ ਆ, ਉੱਥੋਂ ਤੁਸੀਂ ਕੀ ਕਰਨਾ, ਮੋਤੀਆਂ ਤਾਂ ਤੁਸੀਂ ਭੰਨਣੇ ਨਹੀਂ ਹੈਗੇ ਉਹ, ਠੀਕ ਆ। ਉਹ ਆਪਾਂ ਐਦਾਂ ਕਰਕੇ ਆ ਦੇਖੋ, ਇੱਥੋਂ ਆਪਾਂ ਕੀ ਕਰਨਾ, ਨਾ ਹੀ ਤਾਂ ਆਪਾਂ ਪੈਰ ਨੀਚੇ ਸਿੱਟਣਾ, ਤਾਂ ਆਪਾਂ ਸੀਨ ਆ ਜਿਹੜੀ ਐਦਾਂ ਦਾ ਕਰਕੇ ਆਇਆ ਲੈ ਕੇ ਜਾਣੀ ਆ। ਤੇ ਉਸ ਤੋਂ ਬਾਅਦ ਜਿੱਥੋਂ ਆਪਣੇ ਸਿੱਪੀ ਮੋਤੀ ਟੱਪ ਚੁੱਕੇ ਆ, ਫਿਰ ਉਸ ਤੋਂ ਬਾਅਦ ਆਪਾਂ ਪੈਰ ਨੀਚੇ ਰੱਖ ਲਵਾਂਗੇ, ਫਿਰ ਇਹਦੀ ਆਪਾਂ ਸੀਨ ਲਾ ਦਾਂਗੇ। ਇਹ ਕਿੱਧਰ ਚੱਲ ਗਿਆ? ਇਹ ਮਾੜੀ ਮੋਟੀ ਗਲਤੀ ਸਾਡੇ ਕੋਲੋਂ ਵੀ ਹੋ ਜਾਂਦੀ ਹੁੰਦੀ ਹੈ। ਤੇ ਹੁਣ ਦੇਖੋ ਇਧਰਲੇ ਪਾਸੋਂ ਗਲਾ ਆਪਣਾ ਕਿਵੇਂ ਟੇਢਾ ਮੇਢਾ ਬਣਿਆ। ਇਹ ਟੇਢਾ ਮੇਢਾ ਤਾਂ ਲੱਗ ਰਿਹਾ ਕਿਉਂਕਿ ਹਜੇ ਇਹਦੀ ਆਪਾਂ ਕਟਿੰਗ ਕੁਟਿੰਗ ਕਰਾਂਗੇ ਨਾ, ਫਿਰ ਇਹਨੇ ਸਹੀ ਹੋ ਜਾਣਾ। ਕੱਟ ਕੁੱਟ ਆਪਾਂ ਚੰਗੀ ਤਰ੍ਹਾਂ ਪਾ ਲਵੋ। ਇਹਦੇ ਵਿੱਚ ਕੱਟ ਆਪਾਂ ਦੋ ਹੀ ਪਾਵਾਂਗੇ, ਠੀਕ ਹੈ। ਹੁਣ ਜਿਹੜਾ ਆਪਣੇ ਕੋਲੇ ਕੱਪੜਾ ਰਹਿ ਗਿਆ, ਜਿੰਨਾ ਜਿੰਨਾ ਆਪਾਂ ਫੋਲਡ ਕਰਨਾ ਓਨਾ ਓਨਾ ਰੱਖ ਕੇ ਬਾਕੀ ਆਪਾਂ ਸਾਰਾ ਵੱਢ ਦਿਆਂਗੇ ਇਹਨੂੰ। ਆ ਦੇਖੋ, ਇਹ ਤੇ ਹੁਣ ਆਪਾਂ ਇੱਥੇ ਇੱਥੇ ਸੀਨ ਲਾਵਾਂਗੇ, ਇਹਦੇ ਉੱਪਰ ਉੱਪਰ ਆਹ ਵਾਲੀ ਚੀਜ਼ ਤੇ ਆਪਾਂ ਸੀਨ ਲਾਵਾਂਗੇ। ਲਾ ਦੇਵਾਂ ਮੈਂ, ਫਿਰ ਤੁਸੀਂ ਦੇਖਿਓ ਵੀ ਇਹਦੀ ਕਿੱਦਾਂ ਦੀ ਫਿਨਿਸ਼ਿੰਗ ਆਊਗੀ। ਮੈਂ ਇਹਦੇ ਵਿੱਚ ਕੁਝ ਨਹੀਂ ਪਾਇਆ, ਨਾ ਕੋਈ ਪੇਪਰ ਪੇਸਟਿੰਗ, ਨਾ ਕੋਈ ਬੁੱਕ ਪਾਈ ਆ ਮੈਂ। ਆ ਸੂਈ ਥੱਲੇ ਦੇ ਦੇ। ਆ ਦੇਖੋ, ਆਹ ਵਾਲੀ ਚੀਜ਼ ਹੋ ਗਈ ਆਪਣੀ ਸੈੱਟ। ਤੇ ਹੁਣ ਤੁਹਾਨੂੰ ਮੈਂ ਦਿਖਾ, ਆ ਦੇਖੋ, ਆ ਹੁਣ ਲੀਰ ਆਪਣੀ ਲੱਗ ਗਈ ਸੀਗੀ। ਤੇ ਹੁਣ ਇਹਨੂੰ ਆਪਾਂ ਕੀ ਕਰਨਾ, ਜਿੱਦਾਂ ਇਹਨੂੰ ਆਪਾਂ ਇਦਾਂ ਕਰਕੇ ਫੋਲਡ ਕਰਕੇ ਸੀਨ ਲਾਵਾਂਗੇ, ਠੀਕ ਹੈ, ਤਾਂ ਆਪਣੇ ਆ ਮੋਤੀ ਮਾਤੇ ਜੇ ਫੁੱਟ ਜਾਣਗੇ ਸਾਰੇ। ਹੁਣ ਇਹਨੂੰ ਆਪਾਂ ਇਦਾਂ ਰੱਖ ਕੇ ਇਹ ਤੇ ਸੂਈ ਨਾਲ ਹੀ ਕੱਚਾ ਕਰ ਲਵਾਂਗੇ। ਸੂਈ ਨਾਲ ਕੱਚਾ ਕਰਕੇ ਕੇਰਾਂ ਇੱਕ ਵਾਰ ਇਹ ਕੰਟਰੋਲ 'ਚ ਆ ਜਾਣਾ। ਆ ਦੇਖੋ, ਨਾਲੇ ਆਪਾਂ ਸੀਨ ਵੀ ਲਾਈ ਸੀਗੀ, ਪਲੇਟ ਵਾਂਗੂ ਪਲੇਟ ਪਾਈ ਸੀ, ਗਲਾ ਆਪਣਾ ਇੰਨਾ ਚੌੜਾ ਰਹਿ ਗਿਆ। ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾ ਦੇਵਾਂ ਇੱਕ ਵਾਰ। ਇਹ ਰਹਿ ਗਿਆ ਆਪਣਾ, ਆਪਣੇ ਕੋਲੇ ਆ ਗਿਆ ਜੀ 5.5 ਇੰਚ। ਜਦੋਂ ਆਪਾਂ ਬੈਕ ਵਾਲੇ ਗਲੇ ਦੀ ਚੌੜਾਈ ਕੱਟਾਂਗੇ ਆਪਾਂ ਸਾਹ ਚੜ ਗਿਆ। 2.5 ਇੰਚ, ਠੀਕ ਹੈ, ਬੈਕ ਵਾਲਾ ਗਲਾ ਰਹਿ ਜਾਊਗਾ 5 ਇੰਚ, ਫਿਰ ਇਹ ਵੀ ਉਹਦੇ ਨਾਲ ਐਦਾਂ ਹੋ ਜਾਣਾ। ਮੈਂ ਤੁਹਾਨੂੰ ਉਹ ਵੀ ਕੱਟ ਕੇ ਲਾ ਕੇ ਦੱਸੂਗੀ ਵੀ ਕਿੱਦਾਂ ਆ ਗਿਆ। ਇਦਾਂ ਹੋ ਜਾਣਾ ਇਹ, ਜਦੋਂ ਕਸਟਮਰ ਪਾਊਗਾ ਇਹਨੇ ਉਹਦੇ ਸਰੀਰ ਦੇ ਨਾਲ ਹੀ ਅਟੈਚ ਹੋ ਜਾਣਾ। ਹੁਣ ਆਪਾਂ ਚੱਲੇ ਆ ਬੈਕ ਵਾਲਾ ਗਲਾ ਬਣਾਉਣ। ਪਹਿਲਾਂ ਇਹਨੂੰ ਮੈਂ ਕੱਚਾ ਕਰ ਲਵਾਂ। ਹੁਣ ਕੱਚਾ ਤਾਂ ਤੁਹਾਨੂੰ ਮੈਂ ਕੀ ਦਿਖਾਉਂਗੀ, ਹਨਾ। ਆਪਾਂ ਜਿਹੜੀ ਪਲੇਟ ਆ ਉਹ ਕੱਚੀ ਕਰੀ ਹੋਈ ਸੀਗੀ, ਹਨਾ। ਕੱਚੀ ਕਰਕੇ ਇੱਥੋਂ ਆਪਾਂ ਫੜ ਕੇ ਰੱਖਣੀ ਆ ਇਹਨੂੰ। ਜਦੋਂ ਆਪਾਂ ਇਦਾਂ ਪਲੇਟਾਂ ਪਾਉਣੇ ਆ ਨਾ, ਤਾਂ ਫਿਰ ਪਲੇਟਾਂ ਦਾ ਜਿਹੜਾ ਕੱਪੜਾ ਲਾਈਨਿੰਗ ਦਾ ਤੇ ਆਪਣਾ ਜਿਹੜਾ ਹੈਗਾ ਇਹ ਮੇਨ ਫੈਬਰਿਕ ਦਾ, ਇਹ ਸਹੀ ਆਉਂਦਾ। ਆ ਦੇਖੋ, ਆ ਵੀ ਹੁਣ ਆਪਣੀ ਕੱਚੀ ਕਰੀ ਹੋਈ ਪਲੇਟ ਆ। ਕਿੱਧਰ ਗਈ ਆ ਸੀ ਪਲੇਟ? ਇੱਥੋਂ ਆਪਾਂ ਫੜਨੀ ਆ, ਆਹ ਵਾਲੀ ਥਾਂ ਤੋਂ ਇੱਥੋਂ ਫੜ ਕੇ ਫਿਰ ਆਪਾਂ ਨੀਚੇ ਤੋਂ ਫੜਨੀ ਆ ਪਹਿਲਾਂ। ਹੁਣ ਫੜ ਕੇ ਦੋਨਾਂ ਨੂੰ ਆਪਾਂ ਐਦਾਂ ਮਸ਼ੀਨ ਦੇ ਨੀਚੇ ਦੇ ਦੇਣਾ। ਥੋੜੀ ਜਿਹੀ ਮਸ਼ੀਨ ਪਹਿਲਾਂ ਆਪਾਂ ਖਾਲੀ ਚਲਾਉਣੀ ਆ। ਆਹੀ ਆਪਾਂ ਚਾਰੇ ਪਲੇਟਾਂ ਪਾ ਲਵਾਂਗੇ। ਆਹ ਦੇਖੋ, ਐਦਾਂ ਦੀ ਆਪਣੀ ਪਲੇਟ ਪਈ ਆ। ਆਹੀ ਆਪਾਂ ਚਾਰੇ ਪਲੇਟਾਂ ਪਾ ਲਵਾਂਗੇ, ਫਿਰ ਦਿਖਾਉਣੀ ਆ ਮੈਂ ਤੁਹਾਨੂੰ ਮੋਢੇ ਬੈਕ ਵਾਲੇ ਕਰਨ ਲੱਗ ਗਏ। ਬੈਕ ਵਾਲਾ ਜਿਹੜਾ ਗਲਾ ਗਾ ਉਹ ਆਪਾਂ ਰੱਖਾਂਗੇ, ਚੌੜਾਈ ਇਹਦੀ ਇਹ 2.5 ਇੰਚ ਤੇ ਆਪਾਂ ਰੱਖ ਲਿਆ। ਲੈਂਥ ਇਹਦੀ ਰੱਖਾਂਗੇ ਜੀ ਆਪਾਂ 5.5 ਇੰਚ ਤੇ, 5.5 ਇੰਚ ਤੇ ਇੱਥੋਂ ਵੀ ਆਪਾਂ 2.5 ਹੀ ਰੱਖਾਂਗੇ। ਉਸ ਤੋਂ ਬਾਅਦ ਜਿਹੜੀ ਆਪਾਂ ਇਹਦੀ ਕਾਟ ਪਾਉਣੀ ਹੁੰਦੀ ਹੈ ਨਾ, ਉਹ ਆਪਾਂ ਅੱਧੇ ਕੁ ਇੰਚ ਤੇ ਪਾਉਣੀ ਹੁੰਦੀ ਹੈ। ਐਦਾਂ ਰੱਖ ਕੇ ਹੁਣ ਆਪਾਂ ਇਹਦੀ ਕਟਿੰਗ ਕਰ ਦਵਾਂਗੇ। ਕਟਿੰਗ ਕਰਕੇ ਲੈ ਇਹਨਾਂ ਨੂੰ ਕਰੋ ਇੱਥੇ ਪੁਲਿਸ ਸਾਫ। ਆ ਦੇਖੋ, ਇਹਦੀ ਆਪਣੀ ਗਲਾਈ ਕਿੰਨੀ ਸੋਹਣੀ ਪਈ ਆ, ਐਦਾਂ ਕਰਕੇ। ਤੇ ਹੁਣ ਆਪਾਂ ਲਾਵਾਂਗੇ ਜੀ ਰੇਵ ਲੀਰ। ਮੈਂ ਲੀਰ ਲੈ ਲਈ ਸੀਗੀ। ਅੱਜ ਤੁਹਾਨੂੰ ਮੈਂ ਲੀਰ ਲਾਉਣ ਦਾ ਬੈਸਟ ਤਰੀਕਾ ਦੱਸਣ ਲੱਗੀ ਹਾਂ ਨਾ, ਸਭ ਤੋਂ ਬੈਸਟ। ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ ਕਿਸੇ ਨੇ ਦੱਸੀ ਹੋਣੀ ਆ। ਇਦਾਂ ਕਰਕੇ ਆਪਾਂ ਲਾਵਾਂਗੇ, ਕੈਰੀ ਹੀ ਲੀਰ ਲਾਵਾਂਗੇ ਆਪਾਂ। ਕੈਰੀ ਲੀਰ ਲਾ ਕੇ ਤੁਸੀਂ ਦੇਖੋ ਵੀ ਕਿੰਨੀ ਘੈਂਟ ਫਿਨਿਸ਼ਿੰਗ ਆਉਂਦੀ ਆ। ਡਬਲ ਲਾਉਣ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਹੈਗੀ। ਜੇ ਕਾਹਲ ਹੋਵੇ ਆਪਾਂ ਲਾ ਸਕਦੇ ਹਾਂ, ਬਟ ਨਹੀਂ, ਜ਼ਿਆਦਾ ਫਿਨਿਸ਼ਿੰਗ ਕੈਰੀ ਲੀਰ ਲਾ ਕੇ ਹੀ ਆਉਂਦੀ ਹੈ। ਐਦਾਂ ਕਰਕੇ ਆਪਾਂ ਇਹਨੂੰ ਘੁਮਾਉਂਦੇ ਜਾਵਾਂਗੇ ਨਾਲ ਨਾਲ, ਜਦ ਕਿ ਇਹਦੇ ਵਿੱਚੋਂ ਆ ਰਹੀ ਹੈ ਹੁਣ ਕਰੰਟ। ਆ ਦੇਖੋ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦਾ ਜਿਹੜੇ ਇਹਦੇ ਵਿੱਚ ਕੱਪੜਾ ਉੱਪਰ ਕੈਰੀ ਲੀਰ ਲਾ ਕੇ ਆਪਾਂ ਇਹਦੇ ਵਿੱਚ ਕੱਟ ਲਾਉਣੇ ਆ। ਕੱਟ ਆ ਜਿਹੜੀ ਉਹ ਆਪਾਂ ਇਹਦੀ ਸਿਰਫ ਗਲਾਈ ਗਲਾਈ ਤੇ ਹੀ ਲਾਵਾਂਗੇ ਆਪਾਂ, ਜ਼ਿਆਦਾ ਸਾਰੀ ਤੇ ਨਹੀਂ ਲਾਵਾਂਗੇ, ਮਤਲਬ ਕਿ ਗਲਾਈ ਗਲਾਈ ਤੇ ਲਾਵਾਂਗੇ ਆਪਾਂ। ਇੱਥੋਂ ਲੈ ਕੇ ਐਦਾਂ ਕਰਕੇ, ਐਦਾਂ ਕਰਕੇ, ਐਦਾਂ ਕਰਕੇ, ਐਦਾਂ ਕਰਕੇ, ਐਦਾਂ ਕਰਕੇ।
ਇੱਦਾਂ ਕਰਕੇ ਹਨਾ ਆਪਾਂ ਕੱਟ ਲਾਵਾਂਗੇ, ਐਕਸਟਰਾ ਹੋਊਗਾ ਜਿਹੜੀ ਉਹਦੀ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਕੀ ਕਰਾਂਗੇ, ਇਸ ਚੀਜ਼ ਦੇ ਵਿੱਚ ਮਿਹਨਤ ਥੋੜ੍ਹੀ ਜਿਹੀ ਜ਼ਿਆਦਾ ਆ ਗਈ, ਬਟ ਹੋਰ ਇਹਦੇ ਵਿੱਚ ਕੁਛ ਨਹੀਂ ਹੁੰਦਾ। ਇੱਦਾਂ ਕਰਕੇ ਇਹਨੂੰ ਆਪਾਂ ਐਵੇਂ ਫੋਲਡ ਕਰ ਲੈਣਾ ਅੰਦਰ ਨੂੰ, ਠੀਕ ਹੈ। ਫੋਲਡ ਕਰਕੇ ਤੇ ਬਿਲਕੁਲ ਆਪਾਂ ਕਿਨਾਰੀ ਕਿਨਾਰੀ ਦੇ ਉੱਪਰ ਸੀਨ ਲਾ ਦੇਵਾਂਗੇ। ਤੁਸੀਂ ਨਾ ਇਹਦੀ ਲੀਰ ਦੀ ਫਿਨਿਸ਼ਿੰਗ ਦੇਖਿਓ ਵੀ ਕਿੰਨੀ ਘੈਂਟ ਆਊਗੀ। ਤੁਸੀਂ ਦੇਖਦੇ ਜਾਇਓ। ਜਿੰਨੀ ਜਿੰਨੀ ਆਪਾਂ ਲੀਰ ਰੱਖਣੀ ਹੈ ਉਨੀ ਉਨੀ ਰੱਖ ਕੇ ਬਾਕੀ ਨੂੰ ਆਪਾਂ ਫੋਲਡ ਕਰ ਦਾਂਗੇ ਤੇ ਜਿਹੜੀ ਐਕਸਟਰਾ ਹੋਣੀ ਆ ਉਹਦੀ ਆਪਾਂ ਕਟਿੰਗ ਕਰ ਦਾਂਗੇ। ਜਿਹੜੀ ਲੀਰ ਦੀ ਚੌੜਾਈ ਹੁੰਦੀ ਹੈ ਤੁਸੀਂ 1.5 ਇੰਚ ਲੈ ਸਕਦੇ ਹੋ, 1.5 1.75। ਆ ਦੇਖੋ ਇਧਰਲੇ ਪਾਸੇ ਕਿੰਨੀ ਘੈਂਟ ਫਿਨਿਸ਼ਿੰਗ ਆਈ ਹੈ ਹਨਾ। ਤੇ ਹੁਣ ਜਿਹੜਾ ਵੀ ਇਹ ਫਾਲਤੂ ਆਪਣੇ ਕੋਲੇ ਹੋਊਗਾ ਹਨਾ ਕੱਪੜਾ, ਵੈਸੇ ਤਾਂ ਮੇਰੇ ਕੋਲੇ ਬਚਿਆ ਹੀ ਨਹੀਂ, ਮਾੜਾ ਮੋਟਾ ਹੀ ਹੈ, ਤੇ ਜਿਹੜਾ ਹੋਊਗਾ ਵੀ ਇਹਨੂੰ ਆਪਾਂ ਵੱਢ ਦਿਆਂਗੇ। ਇੱਦਾਂ ਕਰ ਲਿਆ ਤੇ ਹੁਣ ਇਹਨੂੰ ਆਪਾਂ ਇੱਦਾਂ ਕਰਕੇ ਸੀਨ ਲਾਵਾਂਗੇ ਇਹਦੇ ਉੱਪਰ। ਸੀਨ ਨਹੀਂ ਲਾਵਾਂਗੇ, ਤਰਪਾਈ ਕਰਾਂਗੇ ਇਹਦੇ ਉੱਪਰ। ਦੇਖੋ ਕਿੰਨੀ ਘੈਂਟ ਫਿਨਿਸ਼ਿੰਗ ਆ ਰਹੀ ਹੈ ਨਾ। ਇੱਦਾਂ ਕਰਕੇ ਆਪਾਂ ਪ੍ਰੈਸ ਮਾਰਾਂਗੇ। ਤੇ ਹੁਣ ਆਪਾਂ ਕੀ ਕਰਨ ਲੱਗੇ ਹਾਂ ਜੀ, ਹੁਣ ਆਪਾਂ ਜੋੜਨ ਲੱਗੇ ਇਹਨਾਂ ਦੇ ਮੋਢੇ। ਮੋਢੇ ਆਪਾਂ ਕਿਵੇਂ ਜੋੜਨੇ ਆ, ਜਿਹੜੀ ਆਪਣੀ ਆਹ ਵਾਲੀ ਲੀਰ ਹੈਗੀ ਉਹਨੂੰ ਆਪਾਂ ਇੱਦਾਂ ਰੱਖ ਲੈਣਾ, ਠੀਕ ਹੈ। ਤੇ ਹੁਣ ਜਿਹੜੀ ਆਪਣੀ ਆਹ ਵਾਲੀ ਸੀਨ ਆ, ਆਹ ਦੇਖੋ ਆਹ ਸੀਨ ਆ ਨਾ ਤਰਪਾਈ ਵਾਲੀ, ਜਿਹੜੀ ਆਪਾਂ ਅੰਦਰ ਫੋਲਡ ਕਰਨੀ ਆ, ਉਹਦੇ ਬਿਲਕੁਲ ਨਾਲ ਇਹਨੂੰ ਇੱਦਾਂ ਕਰਕੇ ਰੱਖਾਂਗੇ। ਮੋਢੇ ਜੋੜਨ ਦਾ ਇਹ ਆਪਾਂ ਤਰੀਕਾ ਆਪਣਾ ਹੈਗਾ, ਇਹ ਗੁੰਮ ਤਰੀਕਾ ਇਹ, ਠੀਕ ਹੈ। ਇਹ ਮੈਂ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਦੱਸਿਆ ਹੈਗਾ। ਤੇ ਇੱਦਾਂ ਕਰਕੇ ਆਪਾਂ ਬਿਲਕੁਲ ਨਾਲ ਨਾਲ ਸੀਨ ਲਾ ਦੇਵਾਂਗੇ, ਬਿਲਕੁਲ ਨਾਲ ਨਾਲ ਸੀਨ ਲਾ ਲਏ। ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਜਿਹੜੇ ਆਪਣੇ ਆ ਮੋਤੀ ਮਾਤੀ ਦੇ ਵਿੱਚ ਆ ਰਹੇ ਆ, ਇਹਨਾਂ ਤੇ ਚਲਾ ਦਿਓ ਹਥੌੜੀ, ਮੇਰੇ ਕੋਲ ਵੈਸੇ ਕੈਂਚੀ ਆ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇੱਦਾਂ ਕਰਕੇ ਰੱਖ ਲੈਣਾ, ਠੀਕ ਹੈ। ਇੱਦਾਂ ਕਰ ਲੈ, ਇਹਨੂੰ ਘੁਮਾ ਕੇ ਤੇ ਜਿਹੜੀ ਆਹ ਵਾਲੀ ਚੀਜ਼ ਆਪਣੀ, ਇਹਨੂੰ ਆਪਾਂ ਅੰਦਰ ਨੂੰ ਐਂ ਫੋਲਡ ਕਰ ਲੈਣਾ, ਠੀਕ ਹੈ। ਫੋਲਡ ਕਰਕੇ ਹੁਣ ਇਹਦੇ ਆਪਾਂ ਲਾਵਾਂਗੇ ਸੀਨ। ਸੀਨ ਥੋੜ੍ਹੇ ਜਿਹੇ ਧਿਆਨ ਨਾਲ ਲਾਇਓ, ਕਿਉਂਕਿ ਹਜੇ ਵੀ ਇਹਦੇ ਵਿੱਚ ਮਾੜਾ ਮੋਟਾ ਕੋਈ ਮੋਤੀ ਵਗੈਰਾ ਹੋ ਸਕਦੇ ਆ। ਮੈਂ ਇੱਦਾਂ ਕਰਕੇ ਲੰਘਾਉਂਗੀ ਇੱਕ ਵਾਰ, ਕਿਉਂਕਿ ਜੇ ਮੇਰੀ ਸੂਈ ਟੁੱਟ ਗਈ, ਮੇਰੇ ਕੋਲ ਸੂਈ ਵੀ ਨਹੀਂ ਹੋਰ ਹੈਗੀ ਮੈਨੂੰ ਲੱਗਦਾ। ਹੁਣ ਮੈਂ ਤੁਹਾਨੂੰ ਇਹਦੀ ਫਿਨਿਸ਼ਿੰਗ ਚੈੱਕ ਕਰਾਉਂਗੀ। ਇਹ ਫਿਨਿਸ਼ਿੰਗ ਦੇਖੋ ਤੁਸੀਂ ਕਿੱਦਾਂ ਦੀ ਆਈ ਆ ਆਪਣੀ।
ਆ ਦੇਖੋ, ਆਹ ਚੀਜ਼ ਇੱਧਰ ਆ ਗਈ ਤੇ ਆਹ ਵਾਲੀ ਜਿਹੜੀ ਚੀਜ਼ ਆਪਣੀ ਇਹ ਇਦਾਂ ਕਰਕੇ ਇੱਧਰ ਆ ਜਾਣੀ ਹੈ, ਹਨਾ। ਆ ਦੇਖੋ, ਫੋਟੋ ਮਾਰ ਇੱਥੋਂ ਇੱਕ। ਆ ਦੇਖੋ, ਮੋਢੇ ਆਪਾਂ ਅਟੈਚ ਕਰ ਲਏ ਸੀ। ਦੇਖੋ ਕਿੰਨੀ ਘੈਂਟ ਫਿਨਿਸ਼ਿੰਗ ਨਾਲ ਕਮੀਜ਼ ਆਪਣਾ ਹਨਾ ਤਿਆਰ ਹੋਇਆਗਾ। ਇਧਰੋਂ ਵੀ ਕਿਸੇ ਪਾਸੋਂ ਕੋਈ ਬਲ ਨਹੀਂ ਪੈ ਰਿਹਾ। ਆ ਆਪਣੀਆਂ ਪਲੇਟਾਂ ਆਪਾਂ ਮੋਟੀਆਂ ਪਾਈਆਂ ਨੇ ਕਿਉਂਕਿ ਇਹ ਹੈਲਦੀ ਲੇਡੀ ਦਾ ਸੀਗਾ। ਹੁਣ ਆਪਾਂ ਕੀ ਕਰਨਾ ਜੀ, ਜਿਹੜੇ ਆਪਾਂ ਕੱਟ ਪਾਏ ਹੋਏ ਸੀ, ਆ ਦੇਖੋ ਫਰੰਟ ਪੱਲੇ ਤੇ ਵੀ ਕੱਟ ਆ, ਬੈਕ ਪੱਲੇ ਤੇ ਵੀ ਕੱਟ ਆ। ਮੈਂ ਕੀ ਕਰਦੀ ਹੁੰਨੀ ਆ, ਇੱਕ ਵਾਰ ਕੱਚੀ ਸੀਨ ਲਾਉਣੀ ਨੇ, ਕੱਟ ਨੂੰ ਕੱਟ ਨਾਲ ਆਪਾਂ ਫੜ ਕੇ ਮਿਲਾ ਲੈਣਾ। ਉਸ ਤੋਂ ਬਾਅਦ ਆ ਪਲੇਟ ਇੱਧਰ ਨੂੰ ਕਰਕੇ ਇੱਥੇ ਵੀ ਆਪਾਂ ਸੀਨ ਲਾ ਲੈਣੀ ਆ, ਠੀਕ ਹੈ। ਤੇ ਫਿਰ ਆਪਾਂ ਕੀ ਕਰਨਾ, ਇੱਧਰਲੇ ਪਾਸੋਂ ਵੀ ਆਪਾਂ ਕੱਟ ਨੂੰ ਕੱਟ ਨਾਲ ਮਿਲਾ ਕੇ ਇੱਥੋਂ ਆਪਾਂ ਸੀਨਾ ਲਾ ਲੈਣੀ ਆ। ਪਹਿਲਾਂ ਇੱਧਰ ਸੀਨ ਲਾਉਣੀ ਆ, ਫਿਰ ਇੱਧਰ ਸੀਨ ਲਾਉਣੀ ਆ। ਮੈਂ ਸੀਨ ਲਾ ਲਿਆ, ਫਿਰ ਉਸ ਤੋਂ ਬਾਅਦ ਪਾਸੇ ਤੇ ਇੱਧਰਲੇ ਪਾਸੇ ਕੱਚੀ ਸੀਨ ਲਾਉਣ ਦਾ ਮਕਸਦ ਕੀ ਹੁੰਦਾ ਵੀ ਆਪਾਂ ਇੱਕ ਵਾਰ ਕੱਟ ਨਾਲ ਕੱਟ ਮਿਲਾ ਕੇ ਕੱਚੀ ਸੀਨ ਲਾ ਲਈ ਆ। ਉਹਦੇ ਵਿੱਚ ਕੀ ਹੁੰਦਾ ਭੈਣੋ, ਆਪਣਾ ਜਿਹੜਾ ਸੂਟ ਆ ਉਹ ਬਿਲਕੁਲ ਵੀ ਕਾਨ 'ਚ ਜਾਣ ਦੀ ਕੋਈ ਸੰਭਾਵਨਾ ਨਹੀਂ ਹੁੰਦੀ। ਆ ਦੇਖੋ, ਆ ਨੇੜੇ ਕਰੀ ਬੈਠਾ ਫੋਨ। ਆ ਦੇਖੋ, ਆ ਜਿਹੜੀ ਚੀਜ਼ ਆ ਹਨਾ, ਇੱਥੋਂ ਮੈਂ ਕੱਟ ਨਾਲ ਕੱਟ ਮਿਲਾਈ ਸੀ, ਆ ਨੀਚੇ ਤੱਕ ਦੇਖੋ ਬਿਲਕੁਲ ਇੱਕੋ ਜਿਹਾ ਆ ਰਿਹਾ। ਉਹਨੂੰ ਮੈਂ ਹਿਲਾ ਵੀ ਦਿੰਨੀ ਆ ਦੁਬਾਰੇ, ਬਿਲਕੁਲ ਇੱਕੋ ਜਿਹਾ ਆ ਰਿਹਾ, ਕੋਈ ਵੀ ਪੱਲਾ ਕਿਸੇ ਪਾਸੇ ਨਹੀਂ ਜਾ ਰਿਹਾ। ਆਹੀ ਕਾਰਨ ਹੁੰਦਾ ਇਹਦਾ ਆਪਾਂ ਨੂੰ ਕੱਚੀ ਸੀਨ ਲਾਉਣ ਦਾ, ਆਹ ਵਾਲੀ ਦਾ। ਹੁਣ ਆਪਣੀ ਕੱਚੀ ਸੀਨ ਲੱਗ ਚੁੱਕੀ ਆ, ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣਾ ਕੱਪੜਾ ਬੈਕ ਤੇ ਫਰੰਟ ਪੱਲੇ ਬਿਲਕੁਲ ਸਟ੍ਰੇਟ ਨੇ, ਕਿਸੇ ਪਾਸੇ ਨਹੀਂ ਜਾ ਰਹੇ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਬੇਫਿਕਰ ਹੋ ਕੇ ਤੇ ਫਿਟਿੰਗ ਵਾਲੇ ਨਿਸ਼ਾਨ ਲਾਵਾਂਗੇ ਤੇ ਆਪਾਂ ਸੀਨ ਲਾਵਾਂਗੇ ਤੇ ਆਪਾਂ ਬਾਂਹ ਜੜਾਂਗੇ। ਉਹਦੇ ਵਿੱਚ ਆਪਾਂ ਨੂੰ ਹੁਣ ਕਸਟਮਰ ਲੈ ਵੀ ਗਿਆ ਤਾਂ ਆਪਾਂ ਨੂੰ ਕੋਈ ਵੀ ਕਨਫਿਊਜ਼ਨ ਨਹੀਂ ਆਊਗੀ।